ਬੇਟਾ, ਕਲਾਸ ਜੁਆਇਨ ਕਰੋ ਸਾਰੇ ਬੱਚੇ। ਕੱਲ੍ਹ ਅਸੀਂ ਪਾਤਰ ਚਿਤਰਨ ਕੀਤੇ ਸੀ। ਪਾਤਰ ਚਿਤਰਨ ਇਕਾਂਗੀ ਦੇ ਉਹਨਾਂ ਪਾਤਰਾਂ ਬਾਰੇ ਆਪਾਂ ਡਿਸਕਸ਼ਨ ਕੀਤੀ ਸੀ ਜਿਨ੍ਹਾਂ ਨੂੰ ਆਪਾਂ ਇਕਾਂਗੀਆਂ ਦੇ ਵਿੱਚ ਮਾੜੇ ਪਾਤਰ ਕਹਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਨੈਗੇਟਿਵ ਪਾਤਰ ਕਹਿੰਦੇ ਹਾਂ, ਜਿਹੜੇ ਪਾਤਰ ਚੰਗੇ ਨਹੀਂ ਹੈ। ਤਾਂ ਉਹ ਪਾਤਰ ਆਪਣੇ ਆ ਜਿਹੜੇ ਕਾਫੀ ਸਾਰੇ ਸੀ। ਤਾਂ ਇਕਾਂਗੀਆਂ ਦੇ ਵਿੱਚ ਮੈਨੂੰ ਬਹੁਤ ਸਾਰੇ ਮੈਸੇਜ ਆਏ ਕਿ ਜਿਹੜੇ ਆਪਾਂ ਪਹਿਲਾਂ ਡਿਸਕਸ ਕੀਤੇ ਸੀ ਇਕਾਂਗੀ ਦੇ ਵਿੱਚ ਚੰਗੇ ਪਾਤਰ, ਉਹਨਾਂ ਦੀ ਆਪਾਂ ਇੱਕ ਕੈਟਾਗਰੀ ਬਣਾਈ ਸੀ ਵੀ ਉਹ ਪਾਤਰ ਹੈ ਜਿਹੜੇ, ਉਹਨਾਂ ਬਾਰੇ ਵੀ ਆਪਾਂ ਇੱਕ ਵਾਰ ਡਿਸਕਸ ਕਰੀਏ ਕਿ ਕਿਹੜੇ ਕਿਹੜੇ ਪਾਤਰ, ਉਹਨਾਂ ਦੇ ਕਿਹੜੇ ਕਿਹੜੇ ਪੁਆਇੰਟ ਬਣਨਗੇ। ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹ ਜਿਹੜੇ ਪਾਤਰ ਹੋਣਗੇ, ਵਜ਼ੀਰਾ, ਪਿਤਾ, ਪੁੱਤਰ, ਸੁਖਦੇਵ ਬਾਜਵਾ ਅਤੇ ਸੁਖਦੇਵ ਸਿੰਘ, ਇਹ ਪੰਜ ਪਾਤਰ ਹੈ ਜਿਹੜੇ, ਇਹਨਾਂ ਨੂੰ ਆਪਾਂ ਚੰਗੇ ਪਾਤਰਾਂ ਦੀ ਕੈਟਾਗਰੀ 'ਚ ਰੱਖਦੇ ਹਾਂ। ਮਤਲਬ ਇਕਾਂਗੀਆਂ ਦੇ ਜੇ ਇਹਨਾਂ 'ਚੋਂ ਕੋਈ ਵੀ ਪਾਤਰ ਆ ਜਾਂਦਾ ਤਾਂ ਕੁਛ ਕੁ ਪੁਆਇੰਟ ਆਪਾਂ ਕੱਢ ਲੈਂਦੇ ਹਾਂ, ਉਹ ਇਹਨਾਂ ਸਾਰੇ ਪਾਤਰਾਂ ਬਾਰੇ ਆਪਾਂ ਡਿਸਕਸ ਕਰ ਸਕਦੇ ਹਾਂ, ਮਤਲਬ ਪੇਪਰ 'ਚ ਵੀ ਲਿਖ ਸਕਦੇ ਹਾਂ। ਕੋਈ ਵੀ ਆ ਜੇ ਇਹਨਾਂ ਦੇ ਵਿੱਚੋਂ ਪਾਤਰ, ਤਾਂ ਉਹ ਤੁਸੀਂ ਪਾਤਰ ਦਾ ਨਾਂ ਆਪਣੇ ਆਪ ਵਿੱਚ ਚੇਂਜ ਕਰ ਲੈਣਾ। ਕੁਛ ਕਾਮਨ ਪੁਆਇੰਟਸ ਨੇ, ਤੁਸੀਂ ਕਾਪੀ ਪੈਨ ਲੈ ਕੇ ਉਹ ਨਾਲ ਦੀ ਨਾਲ ਲਿਖਦੇ ਜਾਓ। ਜਿਵੇਂ ਇੱਕ ਆਪਣਾ ਪਹਿਲਾ ਜਿਹੜਾ ਪੁਆਇੰਟ ਹੈ, ਉਹ ਹਮੇਸ਼ਾ ਹੀ ਜਾਣ ਪਛਾਣ ਹੁੰਦਾ। ਜਿਹੜਾ ਵਜ਼ੀਰਾ ਹੈ, ਤੁਹਾਨੂੰ ਪਤਾ ਹੋਊਗਾ ਕਿ ਵਜ਼ੀਰਾ ਬੰਬ ਕੇਸ ਇਕਾਂਗੀ ਦਾ ਪਾਤਰ ਹੈ। ਪਿਤਾ ਅਤੇ ਪੁੱਤਰ ਹੈ ਜਿਹੜੇ ਦੋਨੇ ਨਾਇਕ ਇਕਾਂਗੀ ਦੇ ਪਾਤਰ ਹੈ। ਸੁਖਦੇਵ ਬਾਜਵਾ ਸਮੁੰਦਰੋਂ ਪਾਰ ਇਕਾਂਗੀ ਦਾ ਪਾਤਰ ਹੈ ਅਤੇ ਸੁਖਦੇਵ ਸਿੰਘ ਜਿਹੜਾ ਹੈ ਉਹ ਦੂਜਾ ਵਿਆਹ ਇਕਾਂਗੀ ਦਾ ਪਾਤਰ ਹੈ। ਤਾਂ ਇਹਨਾਂ ਵਾਸਤੇ ਪਹਿਲਾ ਪੁਆਇੰਟ ਉਹੀ ਆ ਗਿਆ, ਜਾਣ ਪਛਾਣ। ਦੂਸਰਾ, ਬਹੁਤ ਵਧੀਆ ਵਿਅਕਤੀ, ਮਤਲਬ ਆਪਾਂ ਲਿਖ ਸਕਦੇ ਵੀ ਇਹਨਾਂ ਦਾ ਸੁਭਾਅ ਬਹੁਤ ਵਧੀਆ ਹੈ ਜਾਂ ਇਕਾਂਗੀ ਦੇ ਵਿੱਚ ਇਹ ਸਾਨੂੰ ਬਹੁਤ ਵਧੀਆ ਪ੍ਰਤੀਤ ਹੁੰਦੇ ਆ, ਚੰਗੇ ਪਾਤਰ ਹੈ। ਤੀਸਰਾ ਹੈ ਹਾਜ਼ਰ ਜਵਾਬ, ਮਤਲਬ ਇਹ ਸਾਰੇ ਪਾਤਰ ਹੈ ਜਿਹੜੇ ਉਹ ਹਾਜ਼ਰ ਜਵਾਬ ਹੈ। ਗੱਲਬਾਤ ਕਰਦੇ ਹੋਏ ਜਦੋਂ ਇਹਨਾਂ ਨਾਲ ਕੋਈ ਗੱਲਬਾਤ ਕਰਦਾ ਹੈ ਤਾਂ ਉਹ ਇੱਕਦਮ ਉਸ ਗੱਲ ਦਾ ਜਵਾਬ ਦਿੰਦੇ ਆ। ਚੌਥਾ ਹੋ ਸਕਦਾ ਹੈ ਮਿਹਨਤੀ, ਕਿ ਇਹ ਸਾਰੇ ਪਾਤਰ ਹੈ ਜਿਹੜੇ ਉਹ ਮਿਹਨਤੀ ਹੈ, ਜਿਹੜਾ ਵੀ ਇਹ ਕੰਮ ਕਰਦੇ ਹੈ ਉਹ ਪੂਰੀ ਮਿਹਨਤ ਅਤੇ ਇਮਾਨਦਾਰੀ ਦੇ ਨਾਲ ਕਰਦੇ ਆ। ਪੰਜਵਾਂ ਆਪਾਂ ਕਹਿ ਸਕਦੇ ਹਾਂ ਕਿ ਚੰਗੀ ਵਾਰਤਾਲਾਪ ਕਰਨ ਵਾਲੇ ਬੱਚਾ, ਚੰਗੀ ਤਰ੍ਹਾਂ ਨਾਲ ਗੱਲਬਾਤ ਕਰਨ ਵਾਲੇ ਜਾਂ ਦੂਜਿਆਂ ਨੂੰ ਆਪਣੀ ਗੱਲ ਸਮਝਾਉਣ ਵਾਲੇ, ਇਸ ਤਰ੍ਹਾਂ ਦਾ ਕੋਈ ਵੀ ਆਪਾਂ ਹੈਡਿੰਗ ਬਣਾ ਸਕਦੇ ਹਾਂ।
ਮਤਲਬ ਜਦੋਂ ਗੱਲਬਾਤ ਕਰਦੇ ਹੈ ਤਾਂ ਇਹਨਾਂ ਦੀ ਗੱਲਬਾਤ ਦੇ ਵਿੱਚ ਦਮ ਹੁੰਦਾ। ਦੂਜੇ ਨੂੰ ਇਹ ਆਪਣੀ ਗੱਲਬਾਤ ਬਹੁਤ ਵਧੀਆ ਢੰਗ ਨਾਲ ਸਮਝਾਉਂਦੇ ਹੈ। ਇਹਨਾਂ ਦੀ ਗੱਲਬਾਤ ਦਾ ਦੂਜੇ 'ਤੇ ਪ੍ਰਭਾਵ ਪੈਂਦਾ। ਅੱਗੇ ਆਪਾਂ ਕਹਿ ਸਕਦੇ ਹਾਂ ਜਗਿਆਸੂ ਜਾਂ ਕੁਝ ਜਾਣਨ ਦੀ ਇੱਛਾ ਕਰਨ ਵਾਲੇ। ਮਤਲਬ ਜੋ ਵੀ ਇਹ ਗੱਲਬਾਤ ਕਰਦੇ ਹੈ ਦੂਸਰੇ ਦੇ ਬਾਰੇ, ਤਾਂ ਇਹਨਾਂ ਦੇ ਮਨ 'ਚ ਇੱਛਾ ਹੁੰਦੀ ਹੈ ਕਿ ਇਹ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰਨ ਕਿ ਕਾਹਦੇ ਬਾਰੇ ਗੱਲ ਹੋ ਰਹੀ ਹੈ, ਕਿਉਂ ਹੋ ਰਹੀ ਹੈ, ਦੂਸਰਾ ਵਿਅਕਤੀ ਹੈ ਜਿਹੜਾ ਉਹ ਕੀ ਕਰ ਰਿਹਾ ਹੈ। ਮਤਲਬ ਇਹ ਵੱਧ ਤੋਂ ਵੱਧ ਇੱਛਾ ਇਹਨਾਂ ਦੇ ਮਨ ਦੇ ਵਿੱਚ ਹੈ ਕਿਸੇ ਵੀ ਗੱਲ ਨੂੰ ਸਮਝਣ ਦੀ। ਤਾਂ ਅਗਲਾ ਅਸੀਂ ਲਿਖ ਸਕਦੇ ਵੀ ਸਮਝਦਾਰ ਵਿਅਕਤੀ। ਇਹ ਸਾਰੇ ਆ ਜਿਹੜੇ ਉਹ ਬਹੁਤ ਹੀ ਸਮਝਦਾਰ ਵਿਅਕਤੀ ਹੈ। ਇਕਾਂਗੀ ਦੇ ਵਿੱਚ ਸਾਨੂੰ ਇਹਨਾਂ ਸਾਰੇ ਵਿਅਕਤੀਆਂ ਤੋਂ ਜਾਂ ਸਾਰੇ ਪਾਤਰਾਂ ਤੋਂ ਅਸੀਂ ਪ੍ਰਭਾਵਿਤ ਹੁੰਦੇ ਹਾਂ। ਸਾਨੂੰ ਇਉਂ ਲੱਗਦਾ ਹੈ ਕਿ ਇਹ ਪਾਤਰ ਹੈ ਜਿਹੜੇ, ਇਹਨਾਂ 'ਚ ਬਹੁਤ ਸੂਝ-ਬੂਝ ਹੈ। ਅੱਠਵਾਂ ਪੁਆਇੰਟ ਆਪਾਂ ਕਹਿ ਸਕਦੇ ਹਾਂ ਆਸ਼ਾਵਾਦੀ। ਆਸ਼ਾਵਾਦੀ ਮਤਲਬ ਇਹ ਭਵਿੱਖ ਦੇ ਬਾਰੇ ਆਸਵੰਦ ਹੈ ਕਿ ਸਾਡਾ ਭਵਿੱਖ ਹੈ ਜਿਹੜਾ ਉਹ ਚੰਗਾ ਹੋਊਗਾ। ਮਤਲਬ ਨਿਰਾਸ਼ ਪਾਤਰ ਨਹੀਂ ਹੈਗੇ ਇਹ। ਇਹ ਪਾਤਰ ਹੈ ਜਿਹੜੇ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਜਿਉਣਾ ਚਾਹੁੰਦੇ ਆ ਜਾਂ ਜਿਉਣ ਦੀ ਇੱਛਾ ਰੱਖਣ ਵਾਲੇ ਆ। ਅਗਲਾ ਕਹਿ ਸਕਦੇ ਆ ਵਧੀਆ ਸਲਾਹਕਾਰ। ਮਤਲਬ ਕੋਈ ਵੀ ਪਾਤਰ ਆਵੇ ਦੂਸਰਾ, ਕੋਈ ਵੀ ਇਹਨਾਂ ਦੇ ਰਿਸ਼ਤੇ ਦੀ ਆਪਾਂ ਗੱਲ ਕਰਕੇ, ਜਿਵੇਂ ਵਜ਼ੀਰਾ ਹੈ ਜਿਹੜਾ ਉਹ ਆਪਣੀ ਬੇਬੇ ਦੇ ਨਾਲ ਜਾਂ ਥਾਣੇਦਾਰ ਨਾਲ ਜਦੋਂ ਗੱਲ ਕਰਦਾ, ਮਤਲਬ ਇਹ ਦੂਜਿਆਂ ਨੂੰ ਬਹੁਤ ਵਧੀਆ ਸਲਾਹ ਦਿੰਦੇ ਹੈ। ਕੋਈ ਵੀ ਇਹਨਾਂ ਤੋਂ ਸਲਾਹ ਲੈਂਦਾ ਤਾਂ ਇਹ ਵਧੀਆ ਢੰਗ ਨਾਲ ਸਲਾਹ ਦਿੰਦੇ ਹੈ। ਦਸਵਾਂ ਅਸੀਂ ਕਹਿ ਸਕਦੇ ਹਾਂ ਕਿ ਇਮਾਨਦਾਰ। ਇਹ ਸਾਰੇ ਪਾਤਰ ਹੈ ਜਿਹੜੇ ਇਹ ਇਮਾਨਦਾਰ ਨੇ। ਆਪਣੇ ਕੰਮ ਦੇ ਵਿੱਚ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਇਹ ਆਪਣਾ ਕੰਮ ਕਰਦੇ ਹੈ। ਤਾਂ ਅੱਗੇ ਹੋ ਸਕਦਾ ਦੂਜਿਆਂ ਦੀ ਮਦਦ ਕਰਨ ਵਾਲਾ। ਮਤਲਬ ਇਹ ਵੀ ਪਾਤਰ ਹੈ ਜਿਹੜਾ ਇਹ ਸਾਰੀ ਇਕਾਂਗੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਦੂਸਰਿਆਂ ਦੀ ਮਦਦ ਕਰਦਾ। ਬਾਰ੍ਹਵਾਂ ਹੈਗਾ ਚੰਗੀ ਸੋਚ ਰੱਖਣ ਵਾਲਾ। ਮਤਲਬ ਇਸ ਪਾਤਰ ਦੀ ਸੋਚ ਹੈ ਜਿਹੜੀ ਉਹ ਬਹੁਤ ਹੀ ਵਧੀਆ। ਮਤਲਬ ਇਹ ਅਸੀਂ ਇਸ ਤਰ੍ਹਾਂ ਦੇ ਪੁਆਇੰਟ ਕੱਢੇ ਆ ਦਸ ਬਾਰਾਂ, ਇਹਨਾਂ ਵਿੱਚੋਂ ਕੋਈ ਵੀ ਪਾਤਰ ਆ ਜੇ ਤਾਂ ਅਸੀਂ ਇਹ ਲਿਖ ਸਕਦੇ ਹਾਂ। ਮੈਂ ਇੱਕ ਵਾਰ ਰਿਵਾਈਜ਼ ਕਰਦੀ ਹਾਂ ਕਿ ਇੱਕ ਹੈਗਾ, ਰਿਪੀਟ ਕਰਦੀ ਹਾਂ, ਜਾਣ ਪਛਾਣ ਪਹਿਲਾ, ਉਸ ਤੋਂ ਬਾਅਦ ਅਗਲਾ ਵਧੀਆ ਪਾਤਰ, ਤੁਸੀਂ ਨੋਟ ਕਰ ਸਕਦੇ ਹੋ ਇਹਨਾਂ ਨੂੰ, ਹਾਜ਼ਰ ਜਵਾਬ, ਮਿਹਨਤੀ, ਚੰਗੀ ਵਾਰਤਾਲਾਪ ਕਰਨ ਵਾਲਾ, ਜਗਿਆਸੂ ਜਾਂ ਕੁਝ ਜਾਣਨ ਦੀ ਇੱਛਾ ਕਰਨ ਵਾਲਾ, ਸਮਝਦਾਰ, ਆਸ਼ਾਵਾਦੀ, ਵਧੀਆ ਸਲਾਹਕਾਰ, ਇਮਾਨਦਾਰ, ਦੂਜਿਆਂ ਦੀ ਮਦਦ ਕਰਨ ਵਾਲਾ, ਚੰਗੀ ਸੋਚ ਰੱਖਣ ਵਾਲਾ। ਮਤਲਬ ਇਹ ਸਾਰੇ ਦੇ ਸਾਰੇ ਜਿਹੜੇ ਆਪਣੇ ਪਾਤਰ ਨੇ ਪੰਜ, ਵਜ਼ੀਰਾ, ਪਿਤਾ, ਪੁੱਤਰ, ਸੁਖਦੇਵ ਬਾਜਵਾ ਅਤੇ ਸੁਖਦੇਵ ਸਿੰਘ, ਇਹਨਾਂ ਪੰਜਾਂ ਪਾਤਰਾਂ ਚੋਂ ਕੋਈ ਵੀ ਪਾਤਰ ਤੁਹਾਨੂੰ ਪੇਪਰ 'ਚ ਆਉਂਦਾ ਹੈ, ਤੁਸੀਂ ਇਹੀ ਪੁਆਇੰਟਸ ਲਿਖ ਸਕਦੇ ਹੋ।
ਇਹਦੇ ਨਾਲ ਪੇਪਰ ਦੀ ਤਿਆਰੀ ਕਰਨੀ ਸੌਖੀ ਹੋ ਜਾਂਦੀ ਹੈ। ਤਾਂ ਇਹ ਆਪਣੇ ਚੰਗੇ ਪਾਤਰ ਸੀ। ਕੱਲ੍ਹ ਆਪਾਂ ਜਿਹੜੀ ਗੱਲ ਕੀਤੀ ਸੀ ਜਿਹੜੇ ਪਾਤਰਾਂ ਬਾਰੇ, ਉਹ ਸਾਡੇ ਮਾੜੇ ਪਾਤਰ ਸੀ। ਮਤਲਬ ਇਹਨਾਂ ਸਾਰੇ ਪਾਤਰਾਂ ਦੇ ਵਿੱਚੋਂ ਇੱਕ ਪਾਤਰ ਤਾਂ ਪੇਪਰ ਦੇ ਵਿੱਚ ਆਉਣਾ ਹੀ ਆਉਣਾ। ਤਾਂ ਤੁਸੀਂ ਜੇ ਦੋ ਪਾਤਰ ਚੰਗੀ ਤਰ੍ਹਾਂ ਨਾਲ ਇਹ ਯਾਦ ਕਰ ਲਏ, ਚੰਗੇ ਵਾਲੇ ਇੱਕ ਪੁਆਇੰਟ ਤੇ ਇੱਕ ਮਾੜੇ ਵਾਲੇ ਪੁਆਇੰਟ, ਤਾਂ ਤੁਸੀਂ ਪੇਪਰ ਹੈ ਜਿਹੜਾ ਉਹਦੇ ਵਿੱਚ ਇਹ ਨਹੀਂ ਹੋਊਗਾ ਵੀ ਤੁਹਾਡਾ ਕੁਐਸਚਨ ਇਹ ਛੁੱਟ ਜਾਊਗਾ, ਇਹ ਕੁਐਸਚਨ ਤੁਹਾਡਾ ਹੱਲ ਹੋ ਜਾਊਗਾ। ਪੰਜ ਨੰਬਰ ਦਾ ਹੈ। ਜੇ ਤਾਂ ਤੁਸੀਂ ਪੂਰੀ ਤਰ੍ਹਾਂ ਨਾਲ ਜਿਵੇਂ ਮੈਂ ਕਲਾਸ ਤੁਹਾਨੂੰ ਡਿਕਟੇਟ ਕਰਵਾਏ ਵੇ ਆ ਉਵੇਂ ਕਰਦੇ ਹੋ ਤਾਂ ਪੰਜਾਂ ਚੋਂ ਪੰਜ ਨੰਬਰ ਵੀ ਆ ਜਾਣਗੇ। ਜਿਵੇਂ ਮੈਂ ਹੁਣ ਤੁਹਾਨੂੰ ਦੱਸਿਆ, ਜੇ ਇਸ ਤਰ੍ਹਾਂ ਕਰ ਲੈਂਦੇ ਹੋ ਤੁਸੀਂ ਚੰਗੀ ਤਰ੍ਹਾਂ ਨਾਲ ਯਾਦ, ਫਿਰ ਵੀ ਤਿੰਨ ਨੰਬਰ ਤੁਹਾਨੂੰ ਪੇਪਰ ਦੇ ਵਿੱਚ ਜ਼ਰੂਰ ਮਿਲ ਜਾਣਗੇ। ਮਤਲਬ ਇਹ ਨਹੀਂ ਕਿ ਆਪਾਂ ਇਹ ਕੁਐਸਚਨ ਹੈ ਜਿਹੜਾ ਉਹ ਛੱਡ ਹੀ ਦੇਣਾ ਕਿ ਇੰਨੇ ਜ਼ਿਆਦਾ ਪਾਤਰ ਹੈ ਜਿਹੜੇ ਉਹ ਸਾਡੇ ਤੋਂ ਯਾਦ ਨਹੀਂ ਹੁੰਦੇ। ਤਾਂ ਹੁਣ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਵੀ ਜੇ ਨੰਬਰ ਆਉਣਗੇ ਤਾਂ ਹੀ ਥੋੜ੍ਹੀ ਚੰਗੇ ਥਾਂ 'ਤੇ ਐਡਮਿਸ਼ਨ ਹੋਊਗੀ। ਜਿਵੇਂ ਆਪਾਂ ਉਹ ਐਕਸਪਰਟ ਬੁਲਾਇਆ ਸੀਗਾ ਸਕੂਲ ਦੇ ਵਿੱਚ, ਉਹ ਤੁਹਾਨੂੰ ਦੱਸ ਕੇ ਗਿਆ ਕਿ ਜੇ ਤੁਹਾਡੇ ਚੰਗੇ ਨੰਬਰ ਆਉਣਗੇ ਤਾਂ ਹੀ ਤੁਹਾਨੂੰ ਉੱਥੇ ਐਡਮਿਸ਼ਨ ਮਿਲੂਗੀ, ਜਾਂ ਉਸ ਤਰ੍ਹਾਂ ਦੀ ਕੋਈ ਵੀ ਇੰਸਟੀਚਿਊਟ ਜਿੱਥੇ ਤੁਸੀਂ ਚਾਹੁੰਦੇ ਹੋ ਦਾਖਲਾ ਲੈਣਾ, ਅੱਗੇ ਚੰਗੀ ਥਾਂ 'ਤੇ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਸਿਰਫ ਪਾਸ ਹੋਣ ਨਾਲ ਨਹੀਂ ਕੰਮ ਚੱਲਣਾ, ਉਹਦੇ ਲਈ ਤੁਹਾਨੂੰ ਨੰਬਰ ਲਿਆਉਣੇ ਪੈਣਗੇ। ਤਾਂ ਇਹ ਮੈਂ ਤਾਂ ਹੀ ਐਫਰਟ ਕਰਦੀ ਹਾਂ ਕਿ ਇਸ ਵੇਲੇ ਆਪਾਂ ਅੱਠ ਵਜੇ ਦਸ ਕੁ ਮਿੰਟ, ਪੰਜ ਤੋਂ ਸੱਤ ਅੱਠ ਮਿੰਟ ਦੀ ਇਹ ਕਲਾਸ ਹੈ, ਮੈਂ ਬਹੁਤਾ ਟਾਈਮ ਆਪ ਹੀ ਨਹੀਂ ਲਾਉਂਦੀ। ਤਾਂ ਇੰਨਾ ਕੁ ਟਾਈਮ ਜੇ ਤੁਸੀਂ ਰੈਗੂਲਰਲੀ ਇਹ ਕਲਾਸ ਲਾ ਲਓਗੇ ਤਾਂ ਹਰ ਰੋਜ਼ ਅਸੀਂ ਇੱਕ ਟੋਪਿਕ ਹੈ ਜਿਹੜਾ ਉਹ ਕਵਰ ਕਰ ਲੈਂਦੇ ਹਾਂ। ਹੁਣ ਮੈਂ ਆਪਦੇ ਵੱਲੋਂ ਇਕਾਂਗੀਆਂ ਦੇ ਪਾਤਰ ਹੈ ਜਿਹੜੇ ਉਹ ਸਾਰੇ ਤੁਹਾਨੂੰ ਕਰਵਾ ਤੇ, ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਯਾਦ ਕਰ ਲਓ, ਉਹਦੇ ਨਾਲ ਤੁਹਾਡਾ ਇਹ ਪਾਤਰ ਵਾਲਾ ਕੁਐਸਚਨ ਹੈ ਜਿਹੜਾ ਉਹ ਪੂਰਾ ਕੰਪਲੀਟ ਹੋ ਗਿਆ। ਕੱਲ੍ਹ ਨੂੰ ਆਪਾਂ ਇਹ ਪਾਤਰ ਵਾਲਾ ਕੁਐਸਚਨ ਹੈ ਜਿਹੜਾ ਇਹ ਨਾਵਲ ਦੇ ਪਾਤਰ ਕਰਾਂਗੇ। ਮੈਂ ਇੱਕ ਹੀ ਪਾਤਰ ਮੈਂ ਡਿਸਕਸ ਕਰੂੰਗੀ ਅਤੇ ਉਹਦੇ ਵਿੱਚ ਤਿੰਨ ਪਾਤਰ ਹੈ, ਉਹ ਤਿੰਨਾਂ ਪਾਤਰਾਂ ਚੋਂ ਕੋਈ ਵੀ ਪਾਤਰ ਆ ਜੇ ਤਾਂ ਤੁਸੀਂ ਉਹੀ ਕੁਐਸਚਨ ਹੈ ਜਿਹੜਾ ਉਹ ਲਿਖ ਸਕਦੇ ਹੋ। ਤਾਂ ਇਹ ਕਲਾਸ ਹਰ ਰੋਜ਼ ਅੱਠ ਵਜੇ ਹੀ ਲੱਗੂਗੀ, ਦਸ ਮਿੰਟ ਤੋਂ ਜ਼ਿਆਦਾ ਲੰਬੀ ਆਪਾਂ ਇਹ ਕਲਾਸ ਲਾਉਂਦੇ ਨਹੀਂ ਹੈ। ਤਾਂ ਦਸ ਮਿੰਟ ਤੁਸੀਂ ਜ਼ਰੂਰ ਕੱਢਿਆ ਕਰੋ ਤਾਂ ਜੋ ਤੁਹਾਡੀ ਨਾਲ ਦੀ ਨਾਲ ਥੋੜ੍ਹੀ ਥੋੜ੍ਹੀ ਰਿਵੀਜ਼ਨ ਹੋਈ ਜਾਵੇ। ਓਕੇ, ਕਿਹੜੇ ਬੱਚੇ ਨੇ ਕਲਾਸ ਕਿਹੜੇ ਕਿਹੜੇ ਲਾ ਰਹੇ ਨੇ ਅੱਜ?